ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਡਾ ਸਾਰਿਆਂ ਦਾ ਪ੍ਰਿੰਸ ਰਾਏ YouTube channel ਤੇ। ਮੈਂ ਆਸ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਕੱਲ੍ਹ ਨੂੰ ਆ ਜੀ ਪੰਦਰਾਂ ਤਰੀਕ, ਪੰਦਰਾਂ ਫਰਵਰੀ, ਕੱਲ੍ਹ ਨੂੰ ਹੈਗੀ ਜੀ ਮਹਾਸ਼ਿਵਰਾਤਰੀ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਮਹਾਸ਼ਿਵਰਾਤਰੀ ਦੀ ਜੋ ਕਥਾ ਹੈ, ਭਗਵਾਨ ਸ਼ਿਵ ਅਤੇ ਮਾਤਾ ਪਾਰਵਤੀ ਜੀ ਦੀ ਜੋ ਵਿਆਹ ਵਾਲੀ ਕਥਾ ਹੈ ਨਾ, ਤੇ ਕਿਵੇਂ ਹੋਈ ਸੀਗੀ, ਸ਼ਿਵ ਮਾਤਾ ਪਾਰਵਤੀ ਜੀ ਨੇ ਸ਼ਿਵ ਭਗਵਾਨ ਜੀ ਨੂੰ ਕਿਵੇਂ ਕਠਿਨ ਤਪੱਸਿਆ ਕਰਕੇ ਇੱਕ ਪਤੀ ਵਜੋਂ ਪ੍ਰਾਪਤ ਕੀਤਾ, ਉਹ ਆਪਾਂ ਸਾਰੀ ਗੱਲਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਤੇ ਅੱਜ ਅਸੀਂ ਗੱਲ ਕਰ ਰਹੇ ਹਾਂ ਦੁਨੀਆ ਦੇ ਸਭ ਤੋਂ ਪਵਿੱਤਰ ਅਤੇ ਅਦਭੁਤ ਵਿਆਹ ਦੀ, ਜੋ ਕਿ ਸ਼ਿਵ ਮਹਾਰਾਜ ਅਤੇ ਪਾਰਵਤੀ ਜੀ ਦੇ ਵਿਆਹ ਦੀ ਕਹਾਣੀ ਹੈ। ਇਹ ਸਿਰਫ ਇੱਕ ਵਿਆਹ ਨਹੀਂ, ਇਹ ਭਗਤੀ, ਤਪੱਸਿਆ ਅਤੇ ਸੱਚੇ ਪਿਆਰ ਦੀ ਜਿੱਤ ਸੀ। ਮਾਤਾ ਪਾਰਵਤੀ ਜੀ ਜੋ ਕਿ ਹਿਮਾਲਿਆ ਦੇ ਰਾਜਾ ਹਿਮਾਵਨ ਦੇ ਘਰ ਜਨਮੇ ਸੀ, ਤੇ ਕਹਿੰਦੇ ਹਨ ਕਿ ਪਿਛਲੇ ਜਨਮ ਵਿੱਚ ਉਹ ਸਤੀ ਜੀ ਸਨ, ਤੇ ਜਿਨ੍ਹਾਂ ਨੇ ਆਪਣੇ ਪਿਤਾ ਦੇ ਅਪਮਾਨ ਕਾਰਨ ਯੱਗ ਅੱਗ ਵਿੱਚ ਦੇਹ ਤਿਆਗ ਦਿੱਤੀ ਸੀ, ਤੇ ਉਸ ਤੋਂ ਬਾਅਦ ਉਹ ਪਾਰਵਤੀ ਦੇ ਰੂਪ ਵਿੱਚ ਜਨਮੀ। ਤੇ ਬਚਪਨ ਤੋਂ ਹੀ ਉਹਨਾਂ ਦਾ ਇੱਕ ਸੁਪਨਾ ਸੀ ਵੀ ਸ਼ਿਵ ਮਹਾਰਾਜ ਜੀ ਨੂੰ ਪਤੀ ਵਜੋਂ ਪ੍ਰਾਪਤ ਕਰਨਾ। ਤੇ ਪਾਰਵਤੀ ਜੀ ਨੇ ਕਈ ਸਾਲਾਂ ਤੱਕ ਕਠਿਨ ਤਪੱਸਿਆ ਕੀਤੀ ਤੇ ਉਹਨਾਂ ਨੇ ਕਦੇ ਫਲ ਖਾਧੇ, ਕਦੇ ਪੱਤੇ, ਤੇ ਕਈ ਵਾਰ ਬਿਨਾਂ ਖਾਣੇ ਪੀਣੇ ਦੇ ਧਿਆਨ ਲਗਾਇਆ, ਤੇ ਉਹਨਾਂ ਦੀ ਅਟੱਲ ਭਗਤੀ ਨੇ ਤਿੰਨ ਲੋਕਾਂ ਨੂੰ ਪ੍ਰਭਾਵਿਤ ਕੀਤਾ। ਤੇ ਸ਼ਿਵ ਜੀ ਨੇ ਸੋਚਿਆ, ਸ਼ਿਵ ਮਹਾਰਾਜ ਜੀ ਨੇ ਸੋਚਿਆ ਕਿ ਇਹ ਸੱਚੀ ਭਗਤੀ ਹੈ। ਉਹ ਇੱਕ ਸੰਨਿਆਸੀ ਦੇ ਰੂਪ ਵਿੱਚ ਪਾਰਵਤੀ ਜੀ ਦੇ ਸਾਹਮਣੇ ਆਏ ਅਤੇ ਆਪਣੇ ਬਾਰੇ ਮਾੜਾ ਚੰਗਾ ਕਹਿਣ ਲੱਗੇ। ਤੇ ਪਰ ਪਾਰਵਤੀ ਜੀ ਨੇ ਕਿਹਾ ਵੀ ਮੇਰੇ ਲਈ ਸ਼ਿਵ ਹੀ, ਸ਼ਿਵ ਭਗਵਾਨ ਹੀ ਸਭ ਕੁਝ ਹਨ, ਮੈਂ ਆਪਣੇ ਪ੍ਰਣ ਤੋਂ ਪਿੱਛੇ ਨਹੀਂ ਹਟਾਂਗੀ। ਇਹ ਸੁਣ ਕੇ ਸ਼ਿਵ ਜੀ ਮਹਾਰਾਜ ਪ੍ਰਸੰਨ ਹੋਏ ਅਤੇ ਉਹਨਾਂ ਨੇ ਆਪਣੇ ਅਸਲੀ ਰੂਪ ਵਿੱਚ ਦਰਸ਼ਨ ਦਿੱਤੇ। ਤੇ ਜਦੋਂ ਵਿਆਹ ਦਾ ਸਮਾਂ ਆਇਆ ਤਾਂ ਸ਼ਿਵ ਜੀ ਦੀ ਬਰਾਤ ਬਹੁਤ ਬਹੁਤ ਹੀ ਅਨੋਖੀ ਸੀ, ਤੇ ਦੇਵਤੇ ਹੀ ਦੇਵਤੇ ਸਨ, ਪਰ ਨਾਲ ਹੀ ਭੂਤ ਪ੍ਰੇਤ ਗਣ ਅਤੇ ਨੰਦੀ ਵੀ ਸਨ। ਪਰ ਪਹਿਲਾਂ ਤਾਂ ਮਾਤਾ ਪਾਰਵਤੀ ਜੀ ਦੀ ਮਾਤਾ ਦੇਖ ਕੇ ਘਬਰਾ ਗਈ, ਪਰ ਬਾਅਦ ਵਿੱਚ ਸ਼ਿਵ ਜੀ ਜੀ ਸੁੰਦਰ ਰੂਪ ਧਾਰਨ ਕੀਤਾ ਅਤੇ ਵਿਆਹ ਧੂਮ-ਧਾਮ ਨਾਲ ਸੰਪੰਨ ਹੋਇਆ। ਤੇ ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਵੀ ਸੱਚੇ ਪਿਆਰ ਹਮੇਸ਼ਾ ਜਿੱਤਦਾ ਹੈ, ਤੇ ਧੀਰਜ ਅਤੇ ਭਗਤੀ ਨਾਲ ਭਗਵਾਨ ਵੀ ਪ੍ਰਸੰਨ ਹੋ ਜਾਂਦੇ ਹਨ। ਤੇ ਨਾਲ ਹੀ ਜਿਸ ਦੇ ਦਿਲ ਵਿੱਚ ਮਹਾਦੇਵ ਵਸਦੇ ਹੋਣ, ਉਸ ਦੀ ਜ਼ਿੰਦਗੀ ਡਰ ਤੋਂ ਪਰੇ ਹੋ ਜਾਂਦੀ ਹੈ। ਬੋਲੋ ਹਰ ਹਰ ਮਹਾਦੇਵ। ਬਾਕੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।